ਕਾਜੀ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀ ਜਿਹੜੀ ਹੈ ਚੋਣ ਹੋ ਜਾਈ ਹੈ ਜੀ ਉਸ ਸਬੰਧ ਵਿੱਚ ਤੁਸੀਂ ਕੀ ਕਰਾਂਗੇ ਡੇਰਾ ਬਾਬਾ ਨਾਨਕ ਨਗਰ ਕਾਉਂਸਲ ਦੀ ਚੋਣ ਪਹਿਲੋ ਤਾਂ ਬਹੁਤ ਹੀ ਮਦਭਾਗੀ ਗੱਲ ਆ ਕਿ ਕਰੀਬ 12 ਸਾਲ ਬਾਅਦ ਇਹ ਚੋਣ ਹੋਣ ਲੱਗੀ ਹੈ ਪਿਛਲੀ ਵਾਰ ਵੀ ਸਰਕਾਰ ਨੇ ਆਨੇ ਬਹਾਨੇ ਕਰਕੇ ਇਹ ਇਲੈਕਸ਼ਨ ਨਗਾਹ ਦਿੱਤੀ ਜਦੋਂ ਕਿ ਇਹ ਸਾਰੀਆਂ ਨਗਰ ਕੌਂਸਲਾਂ ਦੇ ਨਾਲ ਇਲੈਕਸ਼ਨ ਹੋਣੀ ਸੀਗੀ ਜੇ ਅੱਜ ਇਹ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਇਲੈਕਸ਼ਨ ਹੋ ਰਹੀ ਹੈ ਤੇ ਇਲੈਕਸ਼ਨ ਕਮਿਸ਼ਨ ਨੇ ਇਹੋ ਜੇ ਭੰਬਲਪੂਸੇ ਵਿੱਚ ਲੋਕਾਂ ਨੂੰ ਪਾਇਆ ਏ ਕਿ ਸ਼ਨੀਵਾਰ ਰਾਤ ਨੂੰ ਇਲੈਕਸ਼ਨ ਅਨਾਉਂਸ ਕਰਦੇ ਆ ਸੋਮਵਾਰ ਤੋਂ ਕਾਗਜ਼ਪਰ ਨੇ ਸ਼ੁਰੂ ਕਰ ਦਿੰਦੇ ਆ ਜਦੋਂ ਕਿ ਕਿਸੇ ਵੀ ਵਾਰਡ ਦੀ ਲਿਸਟਾਂ ਵੋਟਰ ਦੀਆਂ ਸੂਚੀਆਂ ਮੰਗਦੇ ਹੋਏ ਮਹੀਨੇ ਡੇਢ ਹੋ ਗਏ ਸੀਗੇ ਕਿਸੇ ਵਰਕਰ ਨੂੰ ਵੋਟਰ ਸੂਚੀ ਨਹੀਂ ਸੀ ਮਿਲੀ ਪਾਰਟੀ ਨੂੰ ਵੋਟਰ ਸੂਚੀ ਨਹੀਂ ਸੀ ਮਿਲੀ ਜੇ ਵੋਟਰ ਸੂਚੀਆਂ ਮਿਲੀਆਂ ਨੇ ਅੱਜ ਤੇ ਅਸੀਂ ਉਹ ਵੋਟਰ ਸੂਚੀਆਂ ਨੂੰ ਜਦੋਂ ਝਾਕ ਕੀਤੀ ਤੇ ਵੋਟਰ ਸੂਚੀਆਂ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਜਿਹੜੇ ਜੀ ਰਹੇ ਨੇ ਘਰ ਦੇ ਵਿੱਚ ਉਹਨਾਂ ਦੀ ਕਿਸੇ ਦੀ ਵੋਟ ਦੂਜੀ ਵਾਰਡ ਦੇ ਵਿੱਚ ਪਾ ਦਿੱਤੀ ਗਈ ਹੈ ਕਿਸੇ ਦੀ ਵੋਟ ਦੂਜੀ ਵਾਰਡ ਚ ਪਾ ਦਿੱਤੀ ਗਈ ਹੈ ਜਿੱਥੇ ਜਿੱਥੇ ਅਕਾਲੀ ਦਲ ਦੇ ਕੈਂਡੀਡੇਟ ਸੀਗੇ ਜਿਹੜੇ ਚੰਗੀ ਵੋਟ ਲੈ ਕੇ ਜਾਣੀ ਸੀਗੀ ਜਿਨ੍ਹਾਂ ਨੇ ਉਹਨਾਂ ਦੇ ਸਮਰਥਕਾਂ ਦੀਆਂ ਵੋਟਾਂ ਚੁੱਕ ਕੇ ਇੱਧਰ ਉੱਧਰ ਖੁਰਦਪੁਰਦ ਕਰਦੇ ਖੜੇ ਨਾ ਹੋ ਸਕਣ ਆਪ ਸੋਚਣ ਕਿ ਯਾਰ ਮੈਂ ਜੇ ਖਲੋਵਾਂਗਾ ਤੇ ਮੇਰੇ ਵੋਟਰ ਵੋਟਾਂ ਤੇ ਸਾਰੀਆਂ ਇੱਧਰ ਉੱਧਰ ਵਾਰਡਾਂ ਚ ਪਾ ਦਿਤੀਆਂ ਉਹ ਬਹੁਤ ਜ਼ਿਆਦਾ ਇਹ ਸਰਕਾਰ ਨੇ ਬੜੇ ਤਰੀਕੇ ਦੇ ਨਾਲ ਇਹ ਵੋਟਾਂ ਨੂੰ ਇੱਧਰ ਉੱਧਰ ਸ਼ਿਫਟ ਕਰਕੇ ਤੇ ਲੋਕਾਂ ਨੂੰ ਸਸਪੈਂਸ ਦੇ ਵਿੱਚ ਪਾਇਆ ਹੈ ਮੈਂ ਅੱਜ ਡੇਰਾ ਬਾਬਾ ਨਾਨਕ ਆਇਆ ਸੀਗਾ ਇੱਥੇ ਮੈਂ ਪ੍ਰਧਾਨ ਜੀ ਉਹਨਾਂ ਨੂੰ ਮਿਲਿਆ ਹੈ ਉਹਨਾਂ ਵੋਟਰ ਸੂਚੀਆਂ ਲਿਆਂਦੀਆਂ ਉਹ ਵੀ ਆਪਣੀ ਗਲਤੀਆਂ ਨੂੰ ਦੱਸਦੇ ਆ ਕਿ ਕੀ ਕੀ ਵਾਕਾ ਉਹਨਾਂ ਦੇ ਨਾਲ ਹੋਇਆ ਕਿਉਂਕਿ ਜਿਵੇਂ ਉਹਨਾਂ ਨੇ ਮੈਨੂੰ ਦੱਸਿਆ ਉਹਨਾਂ ਦੀ ਵਾਰਡ ਨੰਬਰ ਆ 5 ਇਹਦੇ ਵਿੱਚ ਕਰੀਬ 450 ਵੋਟ ਰਹਿਣ ਦਿੱਤੀ ਜਦੋਂ ਕਿ 1000 ਦੇ ਕਰੀਬ ਵੋਟਾਂ ਸੀਗੀਆਂ ਪਿਛਲੀ ਵਾਰ ਦੇ ਵਿੱਚ 800 ਦੇ 800 ਕੁਝ ਵੋਟਾਂ ਉਹ ਕਹਿ ਰਹੇ ਸੀਗੇ ਇਹਨਾਂ ਨੇ ਆਪਣੀ ਨੋ ਦੀ ਨਵੀਂ ਵੋਟ ਬਣਵਾਈ ਜਿਹਦੇ ਵਿੱਚ ਬੀ ਐਲਓ ਨੇ ਵੋਟ ਸੀਰੀਅਲ ਨੰਬਰ ਤੱਕ ਲਾ ਕੇ ਦਿੱਤਾ ਕਿ ਤੁਹਾਡੀ ਵੋਟ ਰਜਿਸਟਰਡ ਹੋ ਗਈ ਹੈ ਰਜਵਿੰਦਰ ਕੌਰ ਦੀ ਲੇਕਿਨ ਅੱਜ ਜਦੋਂ ਸੂਚੀ ਆਈ ਉਹ ਚੈੱਕ ਕੀਤਾ ਤੇ ਉਰੇ ਵਿੱਚ ਉਹ ਵੋਟ ਹੀ ਨਹੀਂ ਹੈਗੀ ਸਰਕਾਰ ਨੇ ਵਾਰਡ ਨੂੰ ਲੇਡੀਜ਼ ਕਰ ਦਿੱਤਾ ਜੇ ਅਕਾਲੀ ਦਲ ਦੇ ਕੈਂਡੀਡੇਟ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਲੇਡੀ ਹੀਗੀ ਉਹਨਾਂ ਦੀ ਨੂੰ ਉਹਨੂੰ ਖੜਾ ਕਰਨਾ ਸੀਗਾ ਉਰੀ ਵੋਟ ਹੀ ਨਹੀਂ ਬਣਾਈ ਉਰੇ ਵਿੱਚ ਉਹ ਬਾਰੇ ਤੁਹਾਨੂੰ ਦੱਸਦੇ ਨੇ ਨਾਲ ਸਾਡੇ ਸੀਨੀਅਰ ਯੂਥ ਦਾ ਵੀ ਹੈ ਗੁਰਪ੍ਰੀਤ ਸਿੰਘ ਬਾਦਲ ਇਹ ਵੀ ਆਪਣੀ ਵਾਰਡ ਦੇ ਬਾਰੇ ਦੱਸਦੇ ਨੇ ਕਾਲੀ ਦਲਬੋਂ ਕੀ ਤੁਸੀਂ ਹੁਣ ਆਪਣੇ ਕੈਂਡੀਡੇਟ ਖੜੇ ਨਹੀਂ ਖੜੇ ਨਹੀਂ ਕਰੋਗੇ ਨਹੀਂ ਖੜੇ ਕਰਾਂਗੇ ਜੀ ਅਸੀਂ ਇਹਨਾਂ ਨਾਲ ਮੀਟਿੰਗਾਂ ਇਹੋ ਹੀ ਗੱਲ ਦੀਆਂ ਚੱਲ ਰਹੀਆਂ ਨੇ ਆਪਾਂ ਕੈਂਡੀਡੇਟ ਖੜੇ ਕਰਾਂਗੇ ਵਾਡਾਂ ਦੇ ਵਿੱਚ ਵੇਖ ਕੇ ਪਹਿਲੋਂ ਐਨਓਸੀ ਵੀ ਅਪਲਾਈ ਕਰ ਦਿੱਤੀਆਂ ਨੇ ਅੱਜ ਕੁਝ ਬੰਦਿਆਂ ਨੇ ਉੱਥੇ ਦਿੱਤੀਆਂ ਐਪਲੀਕੇਸ਼ਨਾਂ ਦੇਖਦੇ ਆਂ ਸਰਕਾਰ ਕੀ ਕਰਦੀ ਹੈ ਕੱਲ ਤੱਕ ਐਨਓਸੀਆਂ ਦਿੰਦੀ ਹੈ ਮਿਲ ਰਹੀਆਂ ਨੇ ਨਹੀਂ ਮਿਲਦੀਆਂ ਪਤਾ ਨਹੀਂ ਜੀ ਹਜੇ ਤੱਕ ਤਾਂ ਕੁਝ ਨਹੀਂ ਮਿਲ ਰਿਆ ਹਜੇ ਤਾਂ ਸਾਡੇ ਬੰਦਿਆਂ ਨੇ ਐਪਲੀਕੇਸ਼ਨਾਂ ਦਿੱਤੀਆਂ ਨੇ ਉਸ ਤੋਂ ਬਾਅਦ ਪਤਾ ਲੱਗੇਗਾ ਇਹ ਦਿੰਦੇ ਆ ਕਿ ਨਹੀਂ ਦਿੰਦੇ ਨਗਰ ਕੌਂਸਲੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ ਕੋਈ ਸ਼ੋਗ ਆ ਕੇ ਤੁਸੀਂ ਕੀ ਕੰਮ ਕਰੋਗੇ ਮੈਂ ਧਰਮਪਾਲ ਛਿਟੀ ਪ੍ਰਧਾਨ ਅਕਾਲੀ ਦਲ ਦਾ ਤੇ ਨਗਰ ਕੌਂਸਲ ਦਾ 98 ਤੋਂ ਕੌਂਸਲਰ ਤੁਰਿਆਉਣਾ ਪਿਆ ਗੱਲ ਆ ਵੀ ਜਿਹੜੀ ਐਤ ਕੀ ਇਲੈਕਸ਼ਨ ਹੋ ਰਹੀ ਹੈ ਇਹਦੇ ਸਾਨੂੰ ਕੁਝ ਸਮਝ ਨਹੀਂ ਲੱਗ ਰਹੀ ਪਹਿਲੇ ਨੰਬਰ ਤੇ ਇਹਨਾਂ ਨੇ ਕੀਤਾ ਵੀ ਮੇਰਾ ਹਲਕਾ ਜਾਂ ਲੀਡੀ ਕਰਤਾ ਜਦੋਂ ਲੀਡੀ ਕਰ ਦਿੱਤਾ ਤੇ ਮੈਂ ਮੇਰੀ ਨੋਹ ਸੀ ਤੇ ਮੈਂ ਆਪਣੀ ਨੋਹ ਦੀ ਬੋਡ ਬਣਾਉਣੀ ਚਾਹੀ ਜਦੋਂ ਮੈਂ ਜਾ ਕੇ ਦਰਖਾਸਤ ਦਿੱਤੀ ਮੈਂ ਬੋਡ ਬਣਾਈ ਤੇ ਮੈਨੂੰ ਬੀਐਲੂ ਨੇ ਆ ਸਭ ਕੁਝ ਦਿੱਤਾ ਵੀ ਆ ਸੀਰੀਅਲ ਨੰਬਰ ਆ ਵਾ ਤੇ ਵਾਰ ਆ ਸਭ ਕੁਝ ਦੇਤਾ ਮੈਂ ਚੁੱਪ ਕਰ ਰਹਾ ਵੀ ਮੈਂ ਚਲੋ ਠੀਕ ਆ ਬੋਟ ਜਿਹੜੀਆਂ ਨਾ ਹੁਣ ਬਣ ਗਈਆਂ ਤਾਂ ਕੋਈ ਗੱਲ ਨਹੀਂ ਜਦੋਂ ਮੈਂ ਜਾ ਕੇ ਲਿਸਟ ਵੇਖੀ ਮੇਰੀ ਬੋਟ ਹੈ ਨਹੀਂ ਮੈਂ ਫਿਰ ਐਸਜੀਐਮ ਸਾਹਿਬ ਨਾਲ ਤਸੀਬਦਾਰ ਸਾਹਿਬ ਨਾਲ ਬੜੀ ਜਦੋਜਾਦ ਕੀਤੀ ਪਈ ਤੁਹਾਂ ਮੇਰੀ ਬੋਟ ਜਿਹੜੀ ਨਾ ਘਟਾ ਦਿੱਤੀ ਆ ਜਦੋਂ ਪੈਹੀਂ ਮਤਲਬ ਕਿ ਖਾਪ-ਖੂਪ ਕੇ ਤੇ ਘਰ ਨੂੰ ਆ ਗਏ ਵੀ ਨਹੀਂ ਬੋਟ ਨਹੀਂ ਹੈਨੀ ਘਰ ਆ ਕੇ ਤੇ ਜਦੋਂ ਅਸੀਂ ਆਪਣੇ ਘਰ ਤੇ ਬਹਿ ਕੇ ਸਲਾਹ ਕੀਤੀ ਮੈਂ ਆਪਣੇ ਛੋਟੇ ਭਰਾ ਨੂੰ ਆਖਿਆ ਵੀ ਇਦਾਂ ਕਰੋ ਵੀ ਤੁਸੀਂ ਆਪਣੀ ਨੋ ਦੀ ਜਿਹੜੀਆਂ ਨਾ ਵੀ ਅਪਲਾਈ ਕਰ ਦਿੰਦੇ ਆ ਜਦੋਂ ਅਸੀਂ ਨੋ ਵੱਲੋਂ ਅਪਲਾਈ ਕਰਨ ਤੇ ਸਾਰੇ ਕੋਈ ਕੀਤਾ ਕਾਗਜ਼ ਪੱਤਰ ਤਿਆਰ ਕੀਤੇ ਤੇ ਜਦੋਂ ਅਸੀਂ ਵੋਟ ਵੇਖਣ ਲੱਗੇ ਤੇ ਵੋਟ ਉਹਨਾਂ ਦੀ ਬਿਹਾਨੀ ਉਹ ਵੀ ਕੱਟ ਛੜੀ ਰਹੀ ਹੈ ਤੇ ਮੁੜ ਕੇ ਫਿਰ ਹੁਣ ਅਸੀਂ ਨਵੇਂ ਸਿਰੇ ਉਨੇ ਛੋਟੇ ਦੀ ਘਰ ਦੀ ਠੀਕ ਨਹੀਂ ਗਈ ਤੇ ਉਹਦੀ ਦਿਖਾ ਦੇਣ ਲੱਗਿਆ ਸਰਕਾਰ ਇਹੋ ਜੇ ਕੰਮ ਡਿਆ ਕਰਨ ਜਿਹੜੇ ਵੋਟਾਂ ਨੇ ਮੈਂ ਪਹਿਲੀ ਇੱਕ ਲਿਸਟ ਲਈ ਸੀ ਇਸੇ ਵਾਰ ਦੀ 1019 ਵੋਟਾਂ ਸਨ ਤੇ ਹੁਣ 400 ਤੇ 9 ਵੋਟਾਂ ਜਿਹੜੀਆਂ ਨਾ ਆਗੀਆਂ ਨੇ ਸਾਰੀਆਂ ਵੋਟਾਂ ਹੀ ਕੱਟ ਛੜੀਆਂ ਨੇ ਪਤਾ ਹੀ ਨਹੀਂ ਕਿੱਥੇ ਛੁੱਟ ਛੜੀਆਂ ਨੇ ਇਹ ਮੈਨੂੰ ਸਮਝ ਨਹੀਂ ਲੱਗਦੀ ਕਿ ਇਹ ਬਾੜ ਜਿਹੜੇ ਨਾ ਵੇਖੋ ਜਿਹੜਾ ਸਾਡੇ ਕੋਲ ਨਕਸ਼ਾ ਪਿਆ ਨਾ ਮਤਲਬ ਮਤਲਬ ਬਾੜ ਬੰਦੀ ਦਾ ਉਹ ਮੇਰੇ ਕੋਲ ਆ ਉਹਦੇ ਮੁਤਾਬਕ ਨਕਸ਼ੇ ਦੇ ਮੁਤਾਬਕ ਵੀ ਨਹੀਂ ਵੋਟਾਂ ਬਣੀਆਂ ਰਹਿ ਗਈਆਂ ਕੋਈ ਨਹੀਂ ਵੋਟਾਂ ਹੀ ਪਤਾ ਨਹੀਂ ਕਿੱਥੇ 5-600 ਵੋਟਾਂ ਪਨ ਕਿਥੇ ਇੱਕ ਸਾਡੀ ਇੱਥੇ ਬਾਲਮੀਕ ਮਹੱਲਾ ਵਾ ਉਹ ਪਤਾ ਹੀ ਨਹੀਂ ਕਿੱਥੇ ਛੁੱਟ ਛੜਿਆ ਪਤਾ ਨਹੀਂ ਲੱਗਦਾ ਕੋਈ ਵੀ ਇੱਕ ਵੋਟ ਸਿਰਫ ਬਾੜ ਬਾੜ ਇਹ ਕਰਕੇ ਇਹ ਆਪੀ ਇਹ ਜਿਹੜੀ ਇਲੈਕਸ਼ਨ ਹੋਉਂਦੀ ਆ ਨਾ ਇਹ ਕੋਈ ਇਲੈਕਸ਼ਨ ਨਹੀਂ ਇਹਨਾਂ ਨੂੰ ਤਾਂ ਚਾਹੀਦਾ ਇਹਦੇ ਨਾਲ ਤਾਂ ਨਾਮ ਜੱਦੀਆਂ ਕਰ ਲੈਣ ਉਹ ਚੰਗੀਆਂ ਨੇ ਹਾਂ ਤੇ ਆ ਜਿਹੜੀ ਖਾ ਪਾਈ ਆ ਇਹ ਆਪੀ ਹੁਣ ਇਲੈਕਸ਼ਨ ਕੀ ਲੜਨੀ ਆ ਕਿ ਇਹਨਾਂ ਤੇ ਵੋਟ ਹੀ ਨਹੀਂ ਕੋਈ ਰਹਿਣ ਦਿੱਤੀ ਜਿਹੜੀਆਂ ਮੇਰੀਆਂ ਵੋਟਾਂ ਨੇ ਪਤਾ ਹੀ ਨਹੀਂ ਕਿੱਥੇ ਕਿੱਥੇ ਛੁਡ ਛੜੀਆਂ ਨੇ ਪਰ ਮੈਂ ਫਿਰ ਵੀ ਇੱਕ ਜਿਹੜਾ ਨਾ ਵੇਖੋ ਆਨਾ ਕਿ ਇਲੈਕਸ਼ਨ ਲੜਾਂਗੇ ਕਾਲੀਦਾਲ ਵੱਲੋਂ ਲੜਾਂਗੇ ਕਾਲੀਦਾਲ ਦਾ ਸਿਰ ਉੱਚਾ ਕਰਾਂਗੇ ਤੇ ਸਰ ਕਾਲੀ ਦਾ ਜੁੰਦਾ ਰੱਖਾਂਗੇ ਤੇ ਤੁਸੀਂ ਮਰਗਰ ਜਿਹੜਿਆ ਕੱਲ ਉਹਨਾਂ ਜਿਹੜੀ ਆ ਬਨਾਮ ਜਿਤ ਗਿਆ ਪੇਪਰ ਦਖਲ ਹੋਣ ਰਿਹਾ ਤਰੀਕਾ ਲਾਈਟ ਤਰੀਕ ਆ ਹਾਂ ਤੇ ਵੋਟਾਂ ਜੀ ਤੁਹਾਨੂੰ ਪਹਿਲਾਂ ਨਹੀਂ ਮਿਲੀਆਂ ਨਹੀਂ ਵੋਟੇ ਸੂਚੀ ਨੇ ਮੈਂ ਪਹਿਲੇ ਨਾ ਦੋ ਤਿੰਨ ਲਈਆਂ ਨੇ ਪਹਿਲੇ ਲਈ ਆ ਜਿਹੜੀ ਪੁਰਾਣੀ ਸੀਗੀ ਫਿਰ ਮੈਂ ਆ ਵੇਖੋ ਆ ਨਵੀਂ ਲਈ ਆ ਇੱਕ ਆ ਮੇਰੇ ਕੋ ਨਵੀਂ ਆ ਅੱਛਾ ਤੇ ਹੁਣ ਇਹਦੇ ਨਾਲ ਹੋਰ ਵੋਟਾਂ ਆਈਆਂ ਨੇ ਆ ਮੈਂ ਵੇਖੋ ਕੱਲ ਦਾ ਨੋਟ ਵੀ ਸਰਟੀਫਿਕੇਟ ਦੇ ਦਿੱਤਾ ਠੀਕ ਆ ਪੇਗੇ ਮੈਂ ਲੇਡੀ ਨਹੀਂ ਹਰਕਤਾਂ ਦੇਂਦੇ ਤੇ ਮੈਂ ਕਿਸ ਜੈਨਸਲ ਕੇ ਚ ਖੋਜਾਂਗਾ ਮੈਨੂੰ ਤਾਂ ਕੋਈ ਐਡੀ ਗੱਲ ਕੋਈ ਨਹੀਂ ਹੈਗੀ ਕਿਹੜਾ ਤੁਹਾਡਾ ਵਾਰਡ ਆ ਤੇ ਕੀ ਤੁਹਾਨੂੰ ਜਿਹੜੀ ਆ ਪਛਾਣੀ ਆ ਰਹੀ ਹੈ ਜੀ ਤੱਕ ਵੇਖੋ ਜੀ ਤੁਹਾਡਾ ਵਾਰਡ ਪਹਿਲਾਂ ਇੱਕ ਹੀ ਤੇ ਮੈਂ ਆ ਹੀ ਇੱਥੇ ਇਲੈਕਸ਼ਨ ਵੀ ਲੜ ਲੜਦੇ ਰਹੇ ਆ ਜਿੱਥੇ ਵੀ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਲੈਕਸ਼ਨ ਲੜੀ ਆ ਤੇ ਜਿੱਤ ਵੀ ਪ੍ਰਾਪਤ ਕੀਤੀ ਆ ਤੇ ਹੁਣ ਸਾਡਾ ਵਾਰਡ 2 ਹੋ ਗਿਆ ਵਾ ਪਿੰਡ ਕੋਈ ਤਿੰਨ ਚਾਰ ਪਿੰਡ ਲੱਗਣ ਨਾ ਤੇ ਇਹਨਾਂ ਨੇ ਕੀ ਕੀਤਾ ਜੀ ਘਟਿਆ ਕੰਮ ਇੱਕ ਕੀਤਾ ਵਾ ਵੀ ਇਹਦੇ ਵਿੱਚ ਮੈਂ ਵੀ ਫਾਰਮ ਇਦਾਂ ਭਰਿਆ ਨਿਊ ਡੀ ਲੈਂਡ ਵਾਸਤੇ ਅਸੀਂ ਕਮੇਟੀ ਘਰ ਦੇਖ ਕੇ ਆਏ ਆ ਫਾਰਮ ਫਾਈਲ ਕਰਾਈ ਜਮਾਂ ਤੇ ਸਾਰਾ ਕੁਝ ਹੋਇਆ ਤੇ ਜਦੋਂ ਅਸੀਂ ਲਿਸਟਾਂ ਲੈਣੀਆਂ ਲਿਸਟਾਂ ਨੂੰ ਮਿਲਦੀਆਂ ਨਹੀਂ 3:30 ਵਜੇ ਤੱਕ ਅਸੀਂ ਬੈਠੇ ਰਹੇ ਬਾਅਦ ਚ ਲਿਸਟਾਂ ਲਿਸਟਾਂ ਦੇ ਵਿੱਚ ਮੇਰਾ ਨਾਮ ਮੇਰੀ ਵੋਟ ਹੀ ਜਿਹੜੀ ਇੱਥੋਂ ਕੱਟੀ ਗਈ ਹੈ ਮੇਰੀ ਵੀ ਕੱਟੀ ਗਈ ਮੇਰੀ ਵਾਈਫ ਦੀ ਕੱਟੀ ਗਈ ਮੇਰੇ ਭਰਾਵ ਦੀ ਕੱਟੀ ਗਈ ਤੇ ਜਦੋਂ ਮੈਂ ਇੱਥੇ ਵੋਟਾਂ ਵੇਖੀਆਂ ਇੱਕ ਇੱਕ ਕਰਕੇ ਅਸੀਂ ਵੇਖਿਆ ਤੇ ਵੋਟਾਂ ਹੀ ਹੱਡੀਆਂ ਹੈ ਨਹੀਂ ਹੱਡੀਆਂ ਵੋਟਾਂ ਇੱਥੇ ਚੁੱਕ ਕੇ ਪੱਖੋਂਗੇ ਪਿੰਡ ਪੇ ਪ ਆਮ ਆਦਮੀ ਪਾਰਟੀ ਦਾ ਸਾਡੇ ਲਾਗੇ ਜਿਹੜਾ ਵੀ ਆਪਣਾ ਇਹਨਾਂ ਨੇ ਕੈਂਡੀਡੇਟ ਖਿਲਾ ਲਿਆ ਵਾ ਉਹ ਮੁੜੇ ਨੇ ਸਾਰੀਆਂ ਵੋਟਾਂ ਸਾਡੀਆਂ ਘਟਾਤੀਆਂ ਜਿਹੜੀਆਂ ਵੋਟਾਂ ਮੈਨੂੰ ਮੇਰੇ ਵਾਰਡ ਵਿੱਚੋਂ ਜਿੱਤ ਪ੍ਰਾਪਤ ਕਰਾਉਂਦੀਆਂ ਸੀ ਇਹਨਾਂ ਨੇ ਘਰਾਂ ਦੇ ਘਰ ਲਾਗੂ ਘੱਟ ਕੇ ਵੋਟਾਂ ਕਿਸੇ ਨੂੰ ਚਦੂ ਨਗਲ ਸੁੱਟਦਾ ਕਿਸੇ ਨੂੰ ਪਿੰਡ ਪੱਖੋਂ ਕਿ ਸੁੱਟਦਾ ਵਾ ਬੜੀਆਂ ਮਾੜੀਆਂ ਹਰਕਤਾਂ ਕੀਤੀਆਂ ਨੇ ਤੇ ਜਦੋਂ ਸਾਡਾ ਸਮਾਂ ਹੀ ਅਸੀਂ ਅੱਜ ਤੱਕ ਕਦੀ ਤਾਂ ਕਿਸੇ ਕਾਂਗਰਸ ਵਾਲਿਆਂ ਦੀ ਨਾ ਕੋਈ ਦੁੱਦੀ ਪਾਰਟੀ ਵਾਲੇ ਕਿਸੇ ਪਾਰਟੀ ਦੀ ਅੱਜ ਤੱਕ ਵੋਟ ਨਹੀਂ ਅਸੀਂ ਕੱਟੀ ਤੇ ਇਹਨਾਂ ਨੇ ਇੰਨੀ ਘਟੀਆਂ ਮਤਲਬ ਹਰਕਤ ਕੀਤੀ ਆ ਜਿਹੜੀ ਮਤਲਬ ਬਹੁਤ ਮਾੜੀ ਆ ਮੈਂ ਇਹੀ ਗੱਲ ਕਾਹਾਂਗਾ ਕਿ ਏਦਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਅਸੀਂ ਕਾਲੀ ਦਲ ਦੇ ਆ ਤੇ ਕਾਲੀ ਦਲ ਵਾਲੋਂ ਇਲੈਕਸ਼ਨ ਵੀ ਲੜਾਂਗੇ ਤੇ ਬਾਕੀ ਇਹ ਆ ਵੀ ਇੱਥੋਂ ਨਹੀਂ ਤੇ ਕਿਤੋਂ ਹੋਰ ਲੜਾਂਗੇ ਤੇ ਬਹੁਤ ਮਾੜੀ ਗੱਲ ਆ ਮੈਂ ਇਸ ਕਰਕੇ ਹਲਕਾ ਚਾਰਜ ਨੂੰ ਵੀ ਬੇਨਤੀ ਕਰਨਾ ਕਿ ਇਹੋ ਦੀਆਂ ਆਪਣੇ ਹਰਕਤਾਂ ਨਾ ਕਰਨ ਕਿਉਂਕਿ ਗਾਂ ਸਮਾ ਏਦਾਂ ਨਹੀਂ ਰਹਿੰਦਾ ਸਮਾ ਗਾਂ ਹੁਣ ਨਹੀਂ ਤੁਹਾਡਾ ਵਾ ਤੇ ਅਗੋਂ ਹਾਡਾ ਵੀ ਆ ਜਿਗਾ ਹੋਰ ਥੋੜਾ ਸਮਾ ਵਾ ਕਮਿਸ਼ਨ ਲਾਗੋ ਤੁਸੀਂ ਕੀ ਮੰਗ ਰਹੇ ਹੋ ਚੌਣ ਕਮਿਸ਼ਨ ਨੇ ਗੇਹੀ ਮੰਗ ਕਰਨ ਜਿੱਥੇ ਸਾਡੀ ਵੋਟ ਆ ਅਸੀਂ ਤੇ ਉਥੋਂ ਲੜਨੇ ਯਰਨ ਨਾਲ ਸਾਡੀ ਆ ਮੇਰੇ ਅੱਗੇ ਅੱਗੇ ਵੀ ਵੋਟਾਂ ਵਾਲੇ ਆ ਗਏ ਨੇ ਪਿੱਛੇ ਵੀ ਆ ਗਏ ਨੇ ਖੱਬੇ ਸੱਜੇ ਸਾਰੀਆਂ ਵੋਟਾਂ ਨੇ ਉੱਥੇ ਹੀ ਨੇ ਸਿਰਫ ਇੱਕ ਮੇਰੀ ਕੱਟੀ ਗਈ ਆ ਭੀ ਇਹ ਬੰਦਾ ਇਲੈਕਸ਼ਨ ਜੀ ਹਿਤਤਾ ਆਪਣੇ ਵਾਰ ਦੇ ਵਿੱਚੋਂ ਤੇ ਵਾਰ ਦੇ ਲੋਕੀ ਮੈਨੂੰ ਚਾਹੁੰਦੇ ਹੁਣ ਵੀ ਲੋਕੀ ਇਹ ਗੱਲ ਕਰਦੇ ਆ ਮੈਂ ਇਹੀ ਕਾਹਾਂਗਾ ਵੀ ਮੇਰੀ ਵੋਟ ਬਣਾਈ ਜਾਏ ਤਾਂ ਮੈਂ ਇਲੈਕਸ਼ਨ ਲੜਾਂਗਾ ਕਾਲੀ ਦਲ ਵਾਲੋ ਜੇ ਨਹੀਂ ਵੀ ਉੱਤੇ ਉਥੋਂ ਵੀ ਮੈਦਾਨ 'ਚ ਉਤਰਾਂਗੇ ਅਸੀਂ ਕਾਲੀ ਦਲ ਨਾਲ ਇਹ ਕਤਾਨ ਕੇ ਖਲੋਤੇ ਜਾਂ ਤੇ ਖਲੋਤੇ ਰਾਹਗੇ